ਮੇਰਾ ਨਾਮ ਮੰਨੂ ਖਾਨੇਗਾ ਜੀ ਅਸੀਂ ਇਹੀ ਕਹਨੇ ਸਾਨੂੰ ਇਨਸਾਬ ਦੋ ਕੀ ਗੱਲ ਕੀ ਹੋਈ ਆ ਸਾਰੀ ਅੱਜ ਗੱਲ ਕੋਈ ਵੀ ਨਹੀਂ ਨੁਕਸਾਨ ਵੀ ਕੋਈ ਨਹੀਂ ਕੀਤਾ ਸ਼ਪੈਦਿਆਂ ਦੇ گاਵਾ ਵੜੀਆਂ ਗਈਆਂ ਉਹਨੇ ਤਿੰਨ ਚਾਰ ਫੈਰ ਕੀਤੇ ਸਾਡੇ ਵੱਲੇ ਅਸੀਂ ਥੱਲੇ ਹੋ ਗਏ ਪਸੂਨ ਲੱਗ ਗਏ ਇਹ ਨਮੋਲ ਜਾਨਵਰ ਇਹ ਕਿਹੜਾ ਬੋਲਦਾ ਹੈਗਾ ਜੀ ਫੈਰ ਕੀਤੇ ਜੇ ਅਚਾਨਕ ਇਹ ਤਾਂ ਗਾਂ ਮਰੀ ਤੇ ਸਾਂਸੀ ਮਰ ਜਾਂਦੇ ਤੇ ਫਿਰ ਕੀ ਹੁੰਦਾ ਸੀ ਉਹਨੇ ਦਾਦੇ ਵਸ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀਗੀ ਇਹ ਤਾਂ ਅਚਾਨਕ ਅਸੀਂ ਥੱਲੇ ਹੋ ਗਏ ਤੇ ਗਾਂ ਦੇ ਵੱਜ ਗਿਆ ਤਾਂ ਕਰਕੇ ਮੇਰਾ ਨਾਮ ਸਾਬਰ ਖਾਨੇਗਾ ਜੀ ਤੇ ਉਹਨੇ ਕੋਸ਼ਿਸ਼ ਸਾਰੀ ਸਾਨੂੰ ਮਾਰਨ ਦੀ ਕੀਤੀ ਹੈ ਸਾਡੇ ਵੱਲੇ ਫੈਰ ਕੀਤਾ ਹੈ ਸਾਡੇ ਬਿੱਲੀ ਕੋਈ ਪਸ਼ਾਹ বাজ ਗਿਆ ਕੋਈ ਗਾਂਹ বাজ ਗਿਆ ਕੋਈ ਗਾਂਹ ਦੇ ਫੈਰਤਾਂ ਲੱਗ ਗਿਆ ਤੁਹਾਡੀ ਕੋਈ ਉਹਨਾਂ ਦਾ ਜਿੱਦ ਜਿਦਾਈ ਹੋਈ ਹੈ ਕਾਰਨ ਕਿ ਐਕਡਮ ਕੋਈ ਚਲਾਂਦੀ ਕੁਛ ਨਹੀਂ ਸਾਡੀ ਉਹਨਾਂ ਨਾਲ ਜਿੱਦ ਜਿਦਾਈ ਨਹੀਂ ਚੱਲੀ ਬਸ ਉਹਦੇ ਛਪੈਡੇ ਸੀਗੇ ਤੇ ਉਹਨਾਂ ਜਿਸੀਂ ਮਾਲ ਡਾਲਤਾ ਹੁਣ ਸਾਨੂੰ ਨਹੀਂ ਪਤਾ ਸੀਗਾ ਬਈ ਉਹਨਾਂ ਦਾ ਕੀ ਚੱਕਰ ਸਾਨੂੰ ਇੱਥੇ ਆਇਆ ਨੂੰ ਮਹੀਨਾ ਡੇਢ ਹੋ ਗਿਆ ਹੈ ਰਾਜਸਥਾਨ ਨੂੰ ਆਏ ਗੜਸਾਣਾ ਮੰਡੀ ਤੋਂ ਤੇ ਇੱਥੇ ਪਿੰਡਾਂ 'ਚ ਚਾਰ ਦੇ ਫਿਰਦੇ ਆ ਕਿੰਨੀਆਂ ਗਾਂਾਂ ਸਾਡੀਆਂ ਤੁਹਾਡੇ ਕੋਲ ਸਾਡੇ ਕੋਲ ਦੋ ਹੀ ਜੜੇਗੇ 80 90 90 ਗਾਏ ਗੀ ਠੀਕ ਹੈ ਹਾਂਜੀ ਪੁਲਸ ਨੂੰ ਤਲਾਸ਼ ਦਿੱਤੀ ਤੁਸੀਂ ਹਾਂਜੀ ਪੁਲਸ ਨੂੰ ਤਲਾਸ਼ ਦਿੱਤੀ ਪੁਲਸ ਕਾਰਵਾਈ ਕਰੀ ਜਾਵੇਗੀ ਫੋਟੋ ਖਿੱਚ ਕੇ ਲਏਗਾ ਵੀ ਨਾ ਕਿ ਸਾਡਾ ਬੇਲੀ ਵੀ ਉਹਨਾਂ ਨਾਲ ਅੱਗੇ ਹੋਇਆ ਹੈ ਉੱਥੇ ਹੀ ਹੈਗਾ ਨਾਲ ਉਹਨਾਂ ਦੇ ਤਿੰਨ ਜਣੇ ਸੀ ਸਾਨੂੰ 6 ਫਾਇਰ ਕੀਤੇ ਗਏ ਤਿੰਨਾਂ ਤੇ ਅਸੀਂ ਕਣਕਾ ਤੋਂ ਪੱਜ ਕੇ ਆ ਗਾਵਾਂ ਦਾ ਬਾਈ ਹੋਰੀ ਲੈ ਕੇ ਆਏ ਸਾਡੀਆਂ ਤਾਂ ਕਰਕੇ ਸਾਨੂੰ ਇਨਸਾਫ ਦਵਾ ਦਿਓ ਜਿਵੇਂ ਜਿਵੇਂ ਮਰਜ਼ੀ ਤੁਹਾਡੀ ਠੀਕ ਹੈ ਮੈਂ ਔਰ ਕੀ ਕਹਿਣਾ ਅੰਗਰੇਜ਼ ਸਿੰਘ ਆ ਮੇਰਾ ਨਾਮ ਜੀ ਤੇ ਆ ਮੇਰਾ ਘਰ ਦਾ ਸਾਹਮਣੇ ਜੀ ਹਾਂਜੀ ਕੀ ਗੱਲ ਕੀ ਹੋਈ ਹੈ ਸਾਰੀ ਗੱਲ ਸਾਨੂੰ ਕੋਈ ਪਤਾ ਨਹੀਂ ਜੀ ਚੋਟੀ ਵਾਲਾ ਸਾਥ ਤੋਂ ਬਹੁਤ ਇੱਥੋਂ 4 ਕਿਲੋਮੀਟਰ ਦੂਰ ਆ ਚੋਟੀ ਵਾਲਾ ਸਾਨੂੰ ਨਹੀਂ ਪਤਾ ਨਾ ਅਸੀਂ ਨਾ ਜਾਣਦੇ ਵੀ ਕਿਹੜਾ ਬੰਦਾ ਕਿਹੜਾ ਨਹੀਂ ਇਹ ਭੱਜ ਕੇ ਇੱਥੇ ਆ ਗਏ 15 20 ਇਹਨਾਂ ਨਾਲ ਗਾਈਆਂ ਇਹਾਂ ਦੇ ਬਾਪੂ ਸਾਡੇ ਮਗਰ ਨਾਲ ਕਿਸ ਨੇ ਗੋਲੀ ਚਲਾਤੀ ਅਸੀਂ ਆ ਵੀ ਭਰਾਵਾ ਸਾਨੂੰ ਕੀ ਪਤਾ ਮੈਂ ਕਿਹਾ ਤੁਸੀਂ ਡਰੋ ਨਾ ਅਸੀਂ ਗਾਈਆਂ ਕੋਈਆਂ ਅਸੀਂ ਸਾਰੇ ਪਿੰਡ ਨੇ ਸਾਡੀ ਹਲਫ ਕੀਤੀ ਸਾਰਿਆਂ ਨੇ ਜੋ ਕਹਿਨੂ ਗਾਂ ਚਾਹੀਏ ਇੱਥੇ ਲੈ ਕੇ ਅਸੀਂ ਇਕੱਠੀਆਂ ਕਰਤੀਆਂ ਪਾਣੀ ਪਲਾਇਆ ਇਹਨਾਂ ਨੂੰ ਰੋਟੀ ਪਾਣੀ ਖਵਾਇਆ ਇਹ ਡਰਦੇ ਸੀ ਮੈਂ ਕਿਹਾ ਡਰੋ ਨਾ ਪੁੱਤ ਝੋਟੀ ਵਾਲਾ ਪਾਸਾ ਦੂਰ ਨਹੀਂ ਝੋਟੀ ਵਾਲੇ ਬੰਦੇ ਵੀ ਸਾਡੇ ਹੀ ਭਰਾਈ ਆ ਬਰਾਰਗੋਟ ਮੇਰਾ ਬਰਾੜ ਹੀ ਉਹ ਆ ਤੇ ਮੈਂ ਕਿਹਾ ਤੂੰ ਦੰਦੀ ਲੋੜ ਨਹੀਂ ਇੱਥੇ ਬਹਿ ਜਾ ਜਿਹੜਾ ਉਹ ਮੈਂ ਸਮਝ ਲਊਗਾ ਤੇ ਉਹ ਸਾਨੂੰ ਤਾਂ ਪਤਾ ਹੀ ਨਹੀਂ ਪਿਆ ਰਹਾ ਕੰਮ ਹੋਇਆ ਪਿਆ ਇਹ ਆ ਵੀ ਸਾਡੀ ਗਾਂ ਦੇ ਕੋਲ ਲੜ ਗਿਆ ਮੁਰਕਿਆਂ ਦੇ ਵੀ ਅੰਕਲ ਸਾਡੀ ਗਾਂ ਦੇ ਤਾਂ ਗੋਲੀ ਲੱਗ ਗਈ ਇਹ ਨਹੀਂ ਜੀ ਸਾਨੂੰ ਪਤਾ ਲੱਗਿਆ ਵੀ ਝੋਟੀ ਵਾਲਾ ਸਾਥ-ਸਾਥ 4 ਕਿਲੋਮੀਟਰ ਦੂਰ ਹਵਨਾ ਦੀ ਕੀ ਕਹਿ ਸਕਦੇ ਆ ਸੀ ਅਸੀਂ ਕਿਹੜਾ ਕੋਲੇ ਸੀ ਉਸ ਅੱਜ ਤੱਕ ਇਹਨਾਂ ਦੀ ਇੰਨੀ ਹੈਲਪ ਕਰਤੀ ਆ ਉਹ ਗਊਆਂ ਇਹਨਾਂ ਦੀਆਂ ਲੱਗੀਆਂ ਪੀਆਂ ਜਾ ਕੇ ਉਹ ਵੀ ਫੋਟੋ ਵਿਖਾਉਂ ਪਰਾਲੀ ਤੇ ਵੀ ਲਾਤੀਆਂ ਟੂੜੀ ਤੇ ਵੀ ਲਾਤੀਆਂ ਪਾਣੀ ਵੀ ਪਲਾਤਾ ਉਹਨਾਂ ਜਿਹੜਾ ਗੋਲੀ ਹੱਤਿਆਲ ਜਿਹੜੇ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਵੀ ਇੱਕ ਗਊ ਦੇ ਗੋਲੀ ਲੱਗੀ ਤੇ ਗੋਲੀ ਲੱਗਨ ਕਰ ਨਾਲ ਇੱਕ ਗਊ ਜਿਹੜੀ ਦੇ ਮੌਕੇ ਤੇ ਹੀ ਮੌਤ ਹੋ ਗਈ ਸੀ ਇਹਦੇ ਵਿੱਚ ਇੱਕ ਜਿਹੜਾ ਦੋਸ਼ੀ ਜਗਦੀਪ ਸਿੰਘ ਏ ਪੁੱਤਰ ਟਾਇਰ ਸਿੰਘ ਜਿਹੜਾ ਗੁਰੂ ਨਾਨਕ ਕਲੋਨੀ ਫਰੀਕੋਟ ਦਾ ਰਹਿਣ ਵਾਲਾ ਹੈ ਇਸ ਦੀ ਜ਼ਮੀਨ ਜਿਹੜੀ ਪੱਕੀ ਖੁਰ ਤੋਂ ਛੋਟੀ ਵਾਲਾ ਪੱਕਾ ਰੋਡ ਤੇ ਨਾ ਇਸ ਦੀ ਆਪਣੀ ਜ਼ਮੀਨ ਹੈ ਤੇ ਇਸ ਦੌਰਾਨ ਇੱਕ ਜਿਹੜਾ ਜਿਨ੍ਹਾਂ ਦੀ ਗਊ ਮਰੀ ਜਿਹਨੂੰ ਆਪਾਂ ਕਹਿ ਦਿੰਦੇ ਆ ਗੁੱਜਰ ਗੁੱਜਰ ਸ਼ਕੰਦਰ ਪੁੱਤਰ ਸ਼ਰੀਫ ਇਹ ਰਸਤਾ ਦਾ ਰਹਿਣ ਵਾਲਾ ਸੀ ਇਹਨਾਂ ਦੇ ਕੋਲ ਇਹ ਕੋਈ ਤਕਰੀਬਨ ਕੋਈ 200 ਗਾਵਾਂ ਸੀ ਜਿਹੜੀਆਂ ਰੋਡ ਤੇ ਜਿਹੜੀਆਂ ਰੀਤ ਦੇ ਮੁਤਾਬਕ ਅੱਗੇ ਤੱਕੇ ਤੁਰਦੇ ਜਾਂਦੇ ਨੇ ਤੇ ਆਦਾਚਾਰਾ ਖਾਂਦੀਆਂ ਨੇ ਗਊਆਂ ਤੇ ਇਹ ਇੰਦੀਆਂ ਜਿਹੜੀਆਂ ਗਾਵਾਂ ਨੇ ਜਿਹੜੀਆਂ ਜਗਦੀਪ ਦੇ ਖੇਤਾਂ 'ਲੋਂ ਥੋੜੀਆਂ ਗਈਆਂ ਤੇ ਉਸ ਦੌਰਾਨ ਜਿਹੜੀ ਜਗਦੀਪ ਨੇ ਜਿਹੜਾ ਗੁੱਜਰ ਸੀ ਸਿਕੰਦਰ ਉਹਦੇ ਨਾਲ ਥੋੜੀ ਬਹਿਸਬਾਜੀ ਕੀਤੀ ਕਿ ਜਿਹੜੇ ਜਿਹੜੇ ਪਸ਼ੂ ਨੇ ਮੇਰੇ ਖੇਤਾਂ 'ਲ ਆ ਰਹੇ ਨੇ ਇਸ ਦੌਰਾਨ ਇਹਦੇ ਕੋਲ ਵੈਪਨ ਸੀ ਜਗਦੀਪ ਕੋਲ ਇਹਨੇ ਉਹਦੇ 'ਲ ਸਿੱਧਾ ਫੈਰ ਕੀਤਾ ਜਿਹੜਾ ਜਿਹੜਾ ਫੈਰ ਜਿਹੜਾ ਸਿੱਧਾ ਜਾ ਕੇ ਗਊ ਦੇ ਲੱਗਾ ਤੇ ਉਸ ਟਾਈਮ ਤਾਂ ਨਹੀਂ ਪਤਾ ਲੱਗਾ ਵੀ ਗਊ ਦੇ ਲੱਗਾ ਜਾਂ ਫੈਰ ਤੇ ਥੋੜੇ ਅੱਗੇ ਜਾ ਕੇ ਪਤਾ ਇਹਨੂੰ ਲੱਗਾ ਵੀ ਉਹ ਜਿਹੜਾ ਗਊ ਜੀ ਉੱਥੇ ਡੈਥ ਹੋ ਤੇ ਜਿਹੜਾ ਅਸੀਂ ਹੁਣ ਇਸ ਤਹਿਤ ਅਸੀਂ ਜਿਹੜਾ ਹੁਣ ਸਦਰਚ ਮਕਰਮਾ ਦਰਜ ਕਰਾਂਗੇ ਐਨੀਮਲ ਐਕਟ ਦੇ ਤਾ 429 307 ਜੋ ਵੀ ਤੇ 체ਤੀ ਉਹਨੂੰ ਗ੍ਰਿਫਤਾਰ ਕਰਕੇ ਜਿਹੜਾ ਦੋਸ਼ੀ ਹੈ ਅਨਿੰਦੇਸ਼ਟ ਪਾਵਾਂਗੇ